ਮੰਮੀ ਸਤਿ ਸ੍ਰੀ ਅਕਾਲ। ਮੰਮੀ ਸਤਿ ਸ੍ਰੀ ਅਕਾਲ।
ਰੋ ਨਾ, ਰੋ ਨਾ।
13 ਸਾਲਾਂ ਬਾਅਦ ਮਾਂ ਨੇ ਆਪਦਾ ਪੁੱਤ ਬੋਲਦਾ ਸੁਣਿਆ। 13 ਸਾਲ ਹੋ ਗਏ ਸੀ, ਕਦੇ ਪੁੱਤ ਨੇ ਮੂੰਹ ਨਾਲ ਮਾਂ ਹੀ ਨਹੀਂ ਸੀ ਕਿਹਾ।
ਮਾਂ।
ਮਾਂ ਬੋਲ ਕੇ ਇੱਕ ਵਾਰੀ ਕਹਿ ਦੇ waheguru, ਬਸ ਮੈਂ ਭੇਜ ਦਿੰਦਾ, ਭਰਾ ਮਾਂ ਜੀ ਮੇਰਾ। ਮੈਂ waheguru ਕਹਿ ਦੇ, ਜਾਂ ਤਾਂ waheguru ਕਹਿ ਦੇ, ਫਿਰ ਕਹਿ ਦੇ, ਕਹਾਉਣਾ ਤਾਂ ਹੈਗਾ ਵਾ, ਇੱਕ ਵਾਰੀ ਕਹਿ ਦੇ waheguru. ਇੱਕ ਲਫ਼ਜ਼ ਤਾਂ ਬੋਲਦੇ ਵੀਰੇ, waheguru ਕਹਿ ਦੇ, ਕੁਛ ਵੀ ਬੋਲਦੇ, ਕਹਿ waheguru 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 waheguru, ਉੱਚੀ ਦੇ ਕੇ, ਆਵਾਜ਼ ਨਹੀਂ ਸੁਣ ਰਹੀ।
waheguru.
waheguru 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 waheguru. ਕਿੰਨੇ ਸਾਲਾਂ ਬਾਅਦ ਬੋਲਦਾ ਦੇਖਿਆ ਭੈਣੇ? ਦੁੱਖ ਸੁੱਖ ਕਰਿਆ ਕਰਾਂਗੇ ਸਾਂਝਾ ਆਪਾਂ ਭੈਣ ਭਰਾ, ਬੋਲ ਕੇ ਕਹਿ ਦੁੱਖ ਸੁੱਖ ਸਾਂਝਾ ਕਰਾਂਗੇ।
ਬੋਲ ਕੇ।
ਹਾਂ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਰਨਜੀਤ ਸਿੰਘ ਚੰਨੀ, ਤੈਨੂੰ ਕਿਹਾ ਸੀ ਨਾ ਵੀ ਜਦੋਂ ਤੂੰ ਬੋਲ ਕੇ ਮੂੰਹ ਨਾਲ ਕਹੇਗਾ, ਬੋਲ ਕੇ ਤੂੰ ਕਹਿ ਦੇ ਕਿ ਮੈਂ ਠੀਕ ਆ, ਬੋਲ ਕੇ ਕਹਿ ਦੇ ਕਿ ਮੈਂ ਠੀਕ ਆ। ਨਾ, ਬੋਲ ਕੇ ਕਹਿਣਾ, ਭਰਾ ਨਹੀਂ ਮੇਰਾ, ਭਰਾ ਨਹੀਂ ਮੇਰਾ, ਬਾਈ ਦੀ ਇੰਨਾ ਵੀ ਨਹੀਂ ਇੱਜ਼ਤ ਕਰਦਾ ਭਰਾ ਦੀ। ਇੱਕ ਵਾਰੀ ਕਹਿ ਦੇ ਬੋਲ ਕੇ ਕਿ ਮੈਂ ਠੀਕ ਆ, ਕਹਿ waheguru, ਕਹਿ ਦੇ waheguru, ਤੈਨੂੰ ਇੰਨੀ ਵੀ ਨਹੀਂ ਭਰਾ ਦੀ ਇੱਜ਼ਤ ਯਾਰ। waheguru, ਇੱਕ ਵਾਰੀ ਬੋਲ ਕੇ ਕਹਿ ਦੇ waheguru, ਕਹਿ ਦੇ ਬਾਈ ਬਣ ਕੇ, ਰਿਕੁਐਸਟ ਹੀ ਰਹੀ, ਮੈਂ ਤਾਂ ਹੀ ਉਹਨਾਂ ਨੂੰ ਭੇਜਿਆ, ਇਕੱਲੇ ਨਹੀਂ। waheguru, ਮਨਪ੍ਰੀਤ, ਇੰਨਾ ਵੀ ਨਹੀਂ ਆਖੇ ਲੱਗਣਾ ਮੇਰੇ, ਇੱਕ ਵਾਰੀ waheguru ਤਾਂ ਕਹਿ ਦੇ, ਕੋਈ ਛੁੱਟੀ ਨਹੀਂ ਮਿਲਣੀ ਹਜੇ। ਇਹ ਕਹਿੰਦਾ ਜੀ ਮੈਂ ਰਹਿਣਾ ਹਜੇ ਇੱਥੇ 10 ਕੁ ਦਿਨ ਹੋਰ, ਠੀਕ ਆ, 10 ਕੁ ਦਿਨ ਨੂੰ ਰਹਿ ਲੈਣ ਦਿਓ ਵੀਰੇ, ਠੀਕ ਆ। ਇਹਨੇ ਮੈਨੂੰ ਬੋਲ ਕੇ ਕਿਹਾ ਅੰਦਰ, ਕਹਿੰਦਾ ਮੈਂ ਰਹਿਣਾ 10 ਦਿਨ। ਕੋਈ ਨਾ ਕਹਿ ਦੇ, ਬੋਲ ਕੇ ਕਹਿ ਦੇ ਫਿਰ ਵੀ ਮੈਂ ਜਾਣਾ, ਕਹਿ ਦੇ ਬੋਲ ਕੇ, ਕਹਿ ਜਾਣਾ ਜੀ, ਜਾਓ ਕਹਿੰਦਾ ਤੁਸੀਂ, ਇਹ ਤੁਹਾਨੂੰ ਕਹਿੰਦਾ ਵੀ ਜਾਓ ਤੁਸੀਂ।
ਜਾਣ ਦੇ ਨਾਲ ਇਸ਼ਾਰਾ ਕਰਦਾ।
ਫਿਰ ਬੋਲ ਕੇ ਕਹਿ ਦੇ ਮੈਂ ਵੀ ਜਾਣਾ, waheguru ਕਹਿ ਦੇ ਇਕੱਲਾ ਬਸ, ਬੋਲ ਕੇ ਕਹਿਣਾ, ਕਹਿ waheguru, ਇੱਕ ਵਾਰੀ ਕਹਿ ਦੇ waheguru. ਇਹ ਕਹਿੰਦਾ ਜਾਓ ਤੁਸੀਂ ਵੀਰੇ, ਇਹ ਰਹੂਗਾ ਇੱਥੇ। ਇਹੀ ਗੱਲ ਕਹਿ ਰਿਹਾ ਤੂੰ ਵੀ ਜਾਓ। ਹਾਂ, ਇਹ ਤੂੰ ਇੱਥੇ ਰਹੇਂਗਾ? ਇਹ ਕਹਿੰਦਾ ਮੈਂ ਇੱਥੇ ਰਹੂੰਗਾ। ਅਰੇ ਕਹਿੰਦਾ ਮੈਂ ਨਹੀਂ ਜਾਂਦਾ ਤੁਹਾਡੇ ਨਾਲ, ਜਾਓ। ਕਹਿੰਦਾ ਜਾਓ। ਬੋਲ ਕੇ ਇੱਕ ਵਾਰੀ ਕਹਿ ਦੇ waheguru, ਬਸ ਮੈਂ ਭੇਜ ਦਿੰਦਾ, ਭਰਾ ਵਾਂ ਜੀ ਮੇਰਾ। ਤੇ ਨਹੀਂ 10 ਦਿਨ ਅਜੇ ਹੋਰ ਰੁਕਣਾ ਪੈਣਾ। 10 ਦਿਨਾਂ ਦੇ ਵਿੱਚ ਤੈਨੂੰ ਪੂਰਾ waheguru ਕਹਿਣਾ ਆ ਜਾਣਾ। ਆਪਾਂ ਵੀਰੇ ਮੰਤਰ ਇਹੋ ਜਿਹਾ ਪੜ੍ਹਨਾ ਤੇਰੇ ਤੇ, ਤੈਨੂੰ waheguru ਕਹਿਣਾ ਆ ਜਾਣਾ 10 ਦਿਨਾਂ 'ਚ। ਸਾਡੇ ਆਖੇ ਲੱਗਣਾ ਪੈਣਾ, ਇੱਕ ਵਾਰੀ waheguru ਕਹਿ ਦੇ ਚਲਿਆ ਜਾ। ਠੀਕ ਆ, ਤੁਸੀਂ ਭੈਣ ਇੱਧਰ ਦੀ ਨਿਕਲ ਜਾਓ, ਇੱਧਰ ਦੀ ਚਲੇ ਜਾਓ।
ਭੇਜੂੰਗਾ ਪੱਕਾ। waheguru, ਇੱਕ ਵਾਰੀ waheguru ਕਹਿ ਦੇ ਬਸ, ਕਹਿ ਦੇ waheguru, waheguru ਕਹਿ ਦੇ ਬਸ। ਬਾਈ ਨਹੀਂ ਮੇਰਾ, ਬਾਈ ਨਹੀਂ ਮੇਰਾ, ਇੱਕ ਵਾਰੀ waheguru ਕਹਿ ਦੇ, waheguru ਕਹਿ ਦੇ ਯਾਰ। ਬਾਈ ਨਹੀਂ ਮੇਰਾ, ਭਰਾ ਨਹੀਂ ਮੇਰਾ ਛੋਟਾ। ਮੂੰਹ ਖੋਲ ਕੇ ਤਾਂ ਦਿਖਾ ਦੇ, ਪੂਰਾ ਮੂੰਹ ਖੋਲ ਦੇ, ਖੋਲ ਪੂਰਾ ਮੂੰਹ। ਹਾਂ, ਐਦਾਂ ਜਿਵੇਂ ਮੈਂ ਕਿਹਾ, ਜਿਵੇਂ ਮੈਂ ਕਰਦਾ ਆ, ਪੂਰਾ ਮੂੰਹ ਖੋਲ। ਹੱਥ ਕਾਹਤੋਂ ਰੱਖ ਰਿਹਾ ਮੂਹਰੇ? ਮੂੰਹ ਖੋਲ ਪੂਰਾ, ਪੂਰਾ ਮੂੰਹ ਖੋਲ ਪੂਰਾ, ਹੋਰ ਖੋਲ, ਹੋਰ ਖੋਲ। ਹੋਰ ਵਿੱਚ ਬੈਠੀ ਆਵਾਜ਼ ਤਾਂ, ਵਿੱਚ ਬੈਠੀ ਆਵਾਜ਼ ਕੱਢ ਬਾਹਰ, ਕੱਢ, ਕੱਢ। waheguru ਕਹਿ ਦੇ ਬਸ। ਮੈਂ waheguru ਕਹਿ ਦੇ ਜਾਂ ਤਾਂ waheguru ਕਹਿ ਦੇ, ਫਿਰ ਕਹਿ ਦੇ, ਕਹਾਉਣਾ ਤਾਂ ਹੈਗਾ ਵਾ, ਇੱਕ ਵਾਰੀ ਕਹਿ ਦੇ waheguru ਵਾ, ਬਾਈ ਬਣ ਕੇ।
ਇੰਨਾ ਨਹੀਂ।
ਇੱਕ ਵਾਰੀ ਕਹਿ ਦੇ।
ਕਹਿੰਦੇ ਤੈਨੂੰ ਹਨਾ।
ਇੱਕ ਵਾਰੀ ਕਹਿ ਦੇ, ਕਹਿ ਦੇ ਇੱਕ ਵਾਰੀ ਬਸ।
ਕਰਦੇ ਕਹਿ ਰਹੇ ਆ ਹਨਾ।
ਇੱਕ ਵਾਰੀ ਕਹਿ ਦੇ ਬਸ, ਇੱਕ ਵਾਰੀ waheguru. ਬਾਈ ਨਹੀਂ ਮੇਰਾ, ਬਾਈ ਨਹੀਂ ਮੇਰਾ।
ਮੰਮੀ ਤੇ ਫਿਰ ਉਰੀ ਬੈਠੀ।
ਕਿਉਂਕਿ ਇਹਨੂੰ ਪ੍ਰੋਬਲਮ ਠੀਕ ਹੈ, ਹੈਗੀ ਹੈ ਸਮੱਸਿਆ ਦਿਮਾਗ ਦੀ, ਪਰ ਜਿਹੜਾ ਇਹ ਬੋਲ ਨਹੀਂ ਰਿਹਾ, ਇਹ ਬੋਲਣ ਦੀ ਸਮੱਸਿਆ ਨਹੀਂ ਹੈਗੀ ਇਹਨੂੰ, ਹਨਾ? ਤੇ ਇਹਨੂੰ ਇਸ ਤਰ੍ਹਾਂ ਹੌਲੀ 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 ਕਰਨਾ ਪੈਣਾ ਆਪਾਂ ਨੂੰ ਓਪਨ, ਹੈ ਨਾ? ਥੋੜ੍ਹਾ ਥੋੜ੍ਹਾ ਬੋਲਣ ਲੱਗੂਗਾ। ਕੋਸ਼ਿਸ਼ ਕਰਦੇ ਹੁਣ ਤੁਸੀਂ ਵੀ ਕੋਸ਼ਿਸ਼ ਕਰਨੀ ਛੱਡਤੀ, ਕਿਉਂਕਿ ਗੁੱਸਾ ਕਰਦਾ ਸੀ, ਖਿੱਝ ਜਾਂਦਾ ਸੀ, ਜਾਂ ਤੁਸੀਂ ਹਟ ਕੇ ਕਹਿਣੋ, ਹਨਾ, ਵੀ ਖਿਝਾਉਣਾ ਕਾਹਨੂੰ ਆ।
ਮੰਮੀ ਹੈ ਜੀ ਘਰੇ ਇਕੱਲੀ, ਉਹ ਫਿਰ ਡਰਦੀ।
ਡਰਦੀ ਆ ਵੀ ਮੈਨੂੰ ਮਾਰੇ ਨਾ, ਹਨਾ? ਹੁਣ ਵੀ ਮੈਂ ਸਮਝ ਸਕਦਾ ਵੀ ਤੁਸੀਂ ਉਸ ਲੈਵਲ ਤੇ ਕਰੀ ਕਹਿ ਸਕਦੇ ਹੋ, ਤੁਹਾਨੂੰ ਐ ਵੀ ਘਰੇ ਜਾ ਕੇ ਖਿਝੂਗਾ ਫਿਰ ਜ਼ਿਆਦਾ, ਹਨਾ?
ਪਰ ਉਹ ਬਹੁਤ ਸਹੀ ਹੈ ਜੀ, ਦਵਾਈ ਵੀ ਆਪਣੀ ਟਾਈਮ ਨਾਲ ਲੈਣੀ, ਖਾਣਾ ਪੀਣਾ, ਆਪਦੇ ਕੱਪੜੇ ਆਪ ਧੋਣੇ ਆ, ਸਾਨੂੰ ਉਹਦੀ ਕੋਈ ਟੈਨਸ਼ਨ ਨਹੀਂ ਹੈਗੀ।
ਪਰ ਇੱਕ ਨਾਰਮਲ, ਹਾਂ, ਇੱਕ ਨਾਰਮਲ, ਬਿਲਕੁਲ ਨਾਰਮਲ ਹੋ ਸਕਦਾ ਹੈ, ਹਨਾ? ਪਰ ਇਹਦੀ ਹੁਣ ਦਵਾਈ ਨਾ ਤੁਸੀਂ ਬੰਦ ਕਰਿਓ, ਠੀਕ ਆ?
ਦਵਾਈ ਤਾਂ ਜੀ ਚੱਲਦੀ।
ਹਾਂ, ਕੰਟੀਨਿਊ ਰੱਖਿਓ। ਲੈ ਕੇ ਜਾਣਾ ਤੁਸੀਂ? ਨਹੀਂ, ਮੈਂ ਤਾਂ ਹਜੇ ਤਾਂ ਨਹੀਂ ਭੇਜ ਰਿਹਾ, ਮੈਨੂੰ ਤਾਂ ਐ ਸੀ ਵੀ ਹੋਰ ਸਾਡੇ ਕੋਲ, ਦੇਖੋ ਸਾਨੂੰ ਦੁੱਖ ਕੋਈ ਨਹੀਂ, ਰੋਟੀ ਖਾਣੀ ਆ, ਖਾਈ ਜਾਂਦਾ ਨਾ, ਪਰ ਜੇ ਕੋਈ ਨਾ ਜਾਂਦਾ ਲੈ ਵੀ ਜਾਓ, ਪਰ ਇਹਦੇ ਨਾਲ ਆਹ ਸ਼ਰਤ ਰੱਖੋ ਜ਼ਰੂਰ। ਇਹਨਾਂ ਨਾਲ ਵੀ ਮੇਰੀ ਇਹੀ ਗੱਲ ਹੋਈ ਹੈ, waheguru ਕਹਿਣਾ ਪੈਣਾ ਤੈਨੂੰ, ਜੇ ਜਾਣਾ ਵਾ ਤਾਂ waheguru ਕਹਿ ਦੇ ਚਲਿਆ ਜਾ, ਬੋਲਣਾ ਪੈਣਾ। waheguru, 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 ਬੋਲ ਕੇ waheguru, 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 waheguru. ਇੱਕ ਮਿੰਟ ਵੀ ਨਹੀਂ ਰੋਕਣਾ ਮੈਂ ਤੈਨੂੰ। ਉੱਚੀ ਬੋਲਣਾ, ਉੱਚੀ, ਉੱਚੀ ਆਵਾਜ਼, ਉੱਚੀ waheguru, ਉੱਚੀ ਦੇ ਕੇ waheguru, ਉੱਚੀ ਦੇ ਕੇ waheguru, waheguru, ਉੱਚੀ ਦੇ ਕੇ waheguru, waheguru, waheguru. ਕੀ ਬੋਲਣਾ? waheguru, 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 ਉੱਚੀ ਦੇ ਕੇ। ਆਵਾਜ਼ ਨਹੀਂ ਸੁਣ ਰਹੀ ਤੁਹਾਨੂੰ? ਸੁਣਦੀ ਹੈ ਜੀ ਕਿਸੇ ਨੂੰ? ਨਹੀਂ ਸੁਣਦੀ। ਉੱਚੀ ਦੇ ਕੇ ਜਾਣਾ, ਉੱਚੀ ਦੇ ਕੇ waheguru ਕਹਿ ਦੇ, ਉੱਚੀ ਦੇ ਕੇ waheguru, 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 ਉੱਚੀ ਦੇ ਕੇ waheguru waheguru. ਗੁਰੂ ਨਹੀਂ ਨਿਕਲ ਰਿਹਾ, ਕੱਲਾ ਵਾਹੇ ਕਹਿ ਰਿਹਾ ਤੂੰ।
waheguru waheguru waheguru.
waheguru waheguru, Satnam waheguru Satnam waheguru Satnam waheguru.
Satnam Satnam Satnam.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਵਾਹ ਤੇਰੇ ਮਨਪ੍ਰੀਤ, ਤੇਰੇ ਨਾਲ ਵਾਅਦਾ ਕੀਤਾ ਵੀ ਜਿੱਦਣ ਤੂੰ waheguru ਕਹੇਂਗਾ ਉਦਣ ਭੇਜੂੰਗਾ, ਕਿਹਾ ਸੀ ਨਾ?
ਗਰਮੋ ਗਰਮੀ ਹੋ ਗਿਆ।
ਚਲਿਆ ਜਾ, ਜਾ ਤੈਨੂੰ ਛੁੱਟੀ ਦੇਤੀ ਆ, ਠੀਕ ਆ? ਹੁਣ ਆਪਾਂ ਇੱਕ ਮਹੀਨੇ ਬਾਅਦ ਮਿਲਿਆ ਕਰਾਂਗੇ, ਠੀਕ ਆ? ਦਵਾਈ ਲੈਣ ਆਇਆ ਕਰੀ, ਠੀਕ ਹੈ? ਭੈਣੇ ਚੱਲ ਚੱਲੀਏ, ਕਹਿ ਬੋਲ ਕੇ ਕਹਿਣਾ, ਬੋਲ ਕੇ ਕਹਿ ਭੈਣੇ ਚੱਲ ਚੱਲੀਏ, ਚਲੋ ਚੱਲੀਏ। ਇਹਦਾ ਕੀ ਨਾਮ ਬਾਈ ਦਾ? ਕੀ ਨਾਂ ਇਹਦਾ?
Guru Singh.
Jagroop Singh. Jagroop Singh ਉਰੇ ਆ, ਕਿ ਚੱਲੀਏ ਘਰੇ?
ਚਲਿਏ।
ਘਰ ਜਾ ਕੇ ਬੋਲੂਗਾ।
ਤੂੰ ਕਹਿ ਆਪਾਂ ਕੋਈ ਖਾਣਾ ਅੱਜ ਰਾਹ ਚ ਖਾਣਾ, ਕੀ ਖਾਣਾ ਦੱਸ? ਬਰਫੀ ਖਾਣੀ? ਬੱਤਾ ਪੀਣਾ? ਹਾਂ ਦੱਸ ਕਿਹੜਾ ਪੀਣਾ? ਕੋਕ? ਬੋਲ ਕੇ ਰਿਹਾ, ਮੈਂ ਨਹੀਂ, ਕੋਕ ਪੀਣਾ।
ਹੋਰ?
ਮੰਮੀ ਵਾਸਤੇ ਕੀ ਲੈ ਕੇ ਜਾਣਾ? ਕੀ ਤੈਨੂੰ ਜਿਹੜਾ ਜੀ ਕਰਦਾ ਪਸੰਦ ਆ ਮੰਮੀ ਖਾਊਗੀ?
ਪਤਾ ਨਹੀਂ। ਬਰਫੀ।
ਹੈਂ?
ਬਰਫੀ।
ਬਰਫੀ? ਬਸ ਠੀਕ ਆ, ਬਰਫੀ ਲੈ ਚੱਲਾਂਗੇ। ਆ ਭੈਣ ਵਾਸਤੇ ਖੜੀ ਰੋਈ ਜਾਂਦੀ ਆ। ਕਿੰਨੇ ਸਾਲਾਂ ਬਾਅਦ ਬੋਲਦਾ ਦੇਖਿਆ ਭੈਣੇ?
ਬਰਫੀ।
13 ਸਾਲਾਂ ਬਾਅਦ ਬੋਲਦਾ ਦੇਖਿਆ ਭੈਣ ਨੇ ਤੈਨੂੰ ਅੱਜ। ਕਿਉਂ ਮਨਪ੍ਰੀਤ, ਸਿਰ ਤੇ ਹੱਥ ਰੱਖ ਕਿ ਭੈਣੇ ਮੈਂ ਤੇਰੇ ਨਾਲ ਗੱਲਾਂ ਕਰਿਆ ਕਰੂੰਗਾ, ਦੁੱਖ ਸੁੱਖ ਕਰਿਆ ਕਰਾਂਗੇ ਸਾਂਝਾ ਆਪਾਂ ਭੈਣ ਭਰਾ। ਬੋਲ ਕੇ ਕਿ ਦੁੱਖ ਸੁੱਖ ਸਾਂਝਾ ਕਰਾਂਗੇ।
ਬੋਲ ਕੇ ਸਮਝੇ।
ਹਾਂ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਚਮਤਕਾਰ ਆ, ਇਹ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦਾ, ਇਹ ਗੁਰੂ ਦੀ ਕਿਰਪਾ, ਉਸ ਅਕਾਲ ਪੁਰਖ waheguru ਦੀ। ਕੋਈ ਅੱਲਾ, ਕੋਈ ਰਾਮ, ਕੋਈ waheguru, ਕੋਈ ਭਗਵਾਨ, ਆਪਾਂ ਅਲੱਗ-ਅਲੱਗ ਨਾਮਾਂ ਨਾਲ ਪੁਕਾਰਦੇ ਹਾਂ, ਇੱਕੋ ਹੀ ਆ, ਸਭ ਦੇ ਅੰਦਰ ਉਹੀ ਆ। ਇਹ ਭੈਣ ਜਿੱਦਣ ਆਪਣੇ ਭਰਾ ਨੂੰ ਲੈ ਕੇ ਆਈ ਸੀ, ਦੱਸਦੀ ਸੀ ਵੀ 13 ਸਾਲ ਹੋ ਗਏ ਬੋਲਿਆ ਨਹੀਂ, ਚੁੱਪ ਆ, ਬਸ ਇਸ਼ਾਰੇ ਨਾਲ ਹੀ ਗੱਲ ਕਰਦਾ, ਗੁੱਸਾ ਕਰਦਾ ਸੀ, ਖਿੱਚਦਾ ਸੀ। ਖੇਤਾਂ 'ਚ ਘਰ ਆ, ਦੋ ਮਾਂ ਪੁੱਤ ਹੀ ਆ ਘਰੇ। ਭੈਣ ਦਾ ਵਿਆਹ ਹੋ ਗਿਆ, ਪਤਾ ਹੀ ਨਹੀਂ ਲੱਗਦਾ ਸੀ। ਜਦੋਂ ਫੋਨ ਆਉਂਦਾ ਸੀ ਘਰੋਂ, ਮਾਤਾ ਵਿਚਾਰੀ ਡਰਦੀ ਕੁਛ ਕਹਿੰਦੀ ਵੀ ਨਹੀਂ ਸੀ ਵੀਰੇ ਨੂੰ। ਕਿੰਨੇ ਦਿਨ ਹੋ ਗਏ ਵੀਰੇ ਤੈਨੂੰ ਸਾਡੇ ਕੋਲ ਰਹਿੰਦੇ ਨੂੰ? ਕਿੰਨੇ ਦਿਨ ਹੋ ਗਏ?
ਤੇਈ।
23 ਦਿਨ ਹੋ ਗਏ। ਲੈ 23 ਦਿਨ ਹੋ ਗਏ, ਗਿਣੀ ਫਿਰਦਾ ਦਿਨ ਵੀ ਬਾਈ। ਤੇਰੇ ਨਾਲ ਮੈਂ ਇਹੀ ਗੱਲ ਕਰਦਾ ਸੀ ਵੀ ਜਿੱਦਣ ਤੂੰ ਬੋਲ ਕੇ ਕਹੇਗਾ ਵੀ ਮੈਂ ਜਾਣਾ ਵਾ, waheguru ਦਾ ਨਾਮ ਲਏਗਾ, ਉਦਣ ਭੇਜਾਂਗੇ। ਤੇਰਾ ਨਾਂ ਕੀ ਆ?
ਚੰਨੀ।
ਚੰਨੀ। ਪੂਰਾ ਨਾਂ?
ਚੰਨੀ।
ਪੂਰਾ ਵੱਡਾ ਨਾਂ?
ਚਰਨਜੀਤ ਸਿੰਘ।
ਚਰਨਜੀਤ ਸਿੰਘ ਚੰਨੀ। ਤੈਨੂੰ ਕਿਹਾ ਸੀ ਨਾ ਵੀ ਜਦੋਂ ਤੂੰ ਬੋਲ ਕੇ ਮੂੰਹ ਨਾ ਕਹੇਗਾ ਇਹ ਆ ਗੱਲ ਚੰਨੀ। ਦੇਖਿਆ ਬਾਬੇ ਨੇ ਬੋਲਣ ਲਾਤਾ ਤੈਨੂੰ, ਆਵਾਜ਼ ਆ ਗਈ ਤੇਰੀ। ਉਹ ਨਹੀਂ ਨਹੀਂ ਨਹੀਂ, ਮੇਰੇ ਨਹੀਂ, ਮੈਂ ਤੇਰੇ, ਤੂੰ ਆ ਰੱਬ ਰੂਪ ਭਾਈ, ਤੂੰ ਆ ਰੱਬ ਰੂਪ।
ਦੇਖੋ ਗੁਰੂ ਦੀ ਕਿਰਪਾ, ਇਹ ਵੀਰ ਨੂੰ ਸੱਚੇ ਪਾਤਸ਼ਾਹ ਨੇ ਇੱਥੇ ਭੇਜਿਆ ਸੀਗਾ। ਉਹਨਾਂ ਨੇ ਮਹਾਰਾਜ ਸੱਚੇ ਪਾਤਸ਼ਾਹ ਨੇ ਅੱਜ ਇਹਨੂੰ ਜ਼ੁਬਾਨ ਬਖਸ਼ੀ ਆ। 13 ਸਾਲਾਂ ਬਾਅਦ ਇਹਨੇ ਆਪਣੀ ਭੈਣ ਦਾ, ਆਪਣੇ, ਤੁਸੀਂ ਕੀ ਲੱਗਦੇ ਹੋ ਵੀਰੇ?
ਪ੍ਰਾਹੁਣਾ ਹੀ ਲੱਗਦਾ।
ਪ੍ਰਾਹੁਣਾ ਲੱਗਦਾ, ਆਪਣੇ ਜੀਜਾ ਜੀ ਦਾ ਨਾਂ ਲਿਆ, ਕਿੰਨੀਆਂ ਗੱਲਾਂ ਕੀਤੀਆਂ, ਜੈਕਾਰਾ ਛੱਡਿਆ, waheguru ਜੀ ਦਾ ਜਾਪ ਕੀਤਾ, ਸਤਨਾਮ waheguru.
ਸਤਨਾਮ waheguru. ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਾਈ, ਜਿੱਦਣ ਤੂੰ ਵਿਆਹਿਆ ਬੋਲਦਾ ਦੇਖਿਆ?
ਮੇਰੇ ਨੂੰ ਮੂੰਹ ਹੀ ਤਾਂ ਦਿਖਾਉਂਦਾ ਖੋਲ ਕੇ, ਬਹੁਤ ਜ਼ੋਰ ਲਾਇਆ ਜੀ।
ਅੱਛਾ
ਪਹਿਲੀ ਵਾਰ ਜਿਹਨੇ ਮੂੰਹ ਖੋਲਿਆ ਤੁਹਾਡੇ ਸਾਹਮਣੇ ਵੀ ਦੰਦ ਦਿਖਾਏ ਨੇ ਆਪਦੇ। ਅਸੀਂ 13 ਸਾਲ ਚ ਦੰਦ ਵੀ ਨਹੀਂ ਦੇਖੇ, ਜੇ ਬਰੱਸ਼ ਵੀ ਕਰਦਾ ਸੀ ਲੁੱਕ ਕੇ ਹੀ ਕਰਦਾ ਸੀ ਸਭ।
ਅੱਛਾ ਜੀ।
ਹਾਂਜੀ, ਇਹਨੇ ਕਹਿਣਾ ਵੀ ਪਾਸੇ ਹੋ ਜਾ ਵੀ ਮੈਂ ਬਰੱਸ਼ ਕਰਨਾ।
ਜਦ ਤੱਕ ਕਰਨਾ ਹੀ ਨਹੀਂ, ਫੋਟੋ ਨਹੀਂ ਤਾਂ ਖਿੱਚਣ ਦਿੰਦਾ ਆਪਣੀ, ਐਂ ਤਾਂ ਕੈਮਰਾ ਰੱਖਣਾ ਹੀ ਤਾਂ ਦਿੰਦਾ।
ਫੋਟੋ ਨਹੀਂ ਖਿਚਾਉਣੀ, ਵੀਡੀਓ ਨਹੀਂ ਬਣਾਉਣ ਦੇਣੀ ਇਹਨੇ ਆਪਦੀ, ਮਤਲਬ ਆਪਣੇ ਆਪ ਨੂੰ ਬਹੁਤ ਇਹਨੇ ਬੰਦ ਰੱਖਿਆ ਹੋਇਆ ਸੀ।
ਰਾ ਚੰਨੀ ਮੇਰਾ ਵੀਰਾ, ਤਾਂ ਸਾਡਾ ਤਾਂ ਪਿਆਰ ਹੀ ਇੰਨਾ ਆਪਸ ਵਿੱਚ। ਕਿਉਂ ਚੰਨੀ ਬਾਈ? ਹਾਂ, ਉਹਦੇ ਬਿੱਲ ਪਾਲ ਆ ਜਾ, ਪਾਲ ਅੱਗੇ ਆ ਜਾ।
ਪਾਲ ਵੀਰੇ ਨਾਲ ਵੀ ਆ,
ਲੈ ਚੰਨੀ ਨੂੰ ਆਪਾਂ ਪਹਿਲਾਂ ਚੰਨੀ ਨੂੰ ਸਨਮਾਨਿਤ ਕਰਦੇ ਆਂ, ਬਾਈਆਂ ਨੂੰ ਬਾਅਦ ਚ।
ਪਾਲ ਵੀਰੇ ਨਾਲ ਵੀ ਬਹੁਤ ਪਿਆਰ ਇਹਦਾ।
ਲੈ ਚੰਨੀ, ਇਹ ਸਾਡੇ ਵੱਲੋਂ ਇੱਕ ਨਾ ਵਿਸ਼ੇਸ਼, ਆਹ ਕੀ ਲਿਖਿਆ ਹੋਇਆ? ਵਿਸ਼ੇਸ਼ ਸਨਮਾਨ। ਆਹ ਕੀ ਲਿਖਿਆ? ਆਹ ਸਭ ਤੋਂ ਵੱਡੀ ਸੇਵਾ। ਕਿਉਂ? ਲੈ ਫੜ ਫਿਰ, ਘਰੇ ਜਾ ਕੇ ਲਾ ਲਈ ਆਪਣੇ ਪਰਿਵਾਰ ਦੀ ਸਾਰੇ ਦੀ ਫੋਟੋ। ਆ ਜਾ ਬਾਹਰ, ਨਾਲ ਆ ਜਾ ਜਗਰੂਪ, ਆ ਜਾ ਤੂੰ ਵੀ ਵੀਰੇ, ਇਧਰ ਆ ਜਾ। waheguru ਮਿਹਰ ਕਰੇ ਮੇਰੇ ਵੀਰੇ ਨੂੰ, ਤੰਦਰੁਸਤੀਆਂ ਬਖਸ਼ੇ, ਹਨਾ। ਆ ਉਦੋਂ ਤਾਂ ਬਾਹਲਾ ਹੀ ਖਿੱਦਾ ਸੀਗਾ ਨਾ ਜਿੱਦਣ ਲੈ ਕੇ ਆਏ ਤੁਸੀਂ, ਤਾਂ ਹੀ ਰੱਖਿਆ ਸੀਗਾ ਬਾਬੇ ਨੇ ਤੈਨੂੰ ਇੱਥੇ। ਹੁਣ ਬੋਲ ਕੇ ਪਾਠ ਕਰਿਆ ਕਰਨਾ ਘਰੇ। ਮੰਮੀ ਕਿੱਥੇ ਤੇਰੀ?
ਮੰਮੀ ਉੱਧਰ ਹੀ ਨੇ।
ਉਧਰ ਹੀ ਆ। ਜਾ ਕੇ ਹੁਣ ਤੂੰ ਮੰਮੀ ਨੂੰ ਬੁਲਾ ਕੇ ਕਹਿਣਾ ਕਿ ਮੰਮੀ ਸਤਿ ਸ੍ਰੀ ਅਕਾਲ, ਹਨਾ? ਕਹੇਗਾ ਨਾ?
ਮੰਮੀ ਸਤਿ ਸ੍ਰੀ ਅਕਾਲ। ਮੰਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਰੋ ਨਾ, ਰੋ ਨਾ। ਰੋਂਦਾ ਕਾਹਤੇ?
ਹਾਂ ਬਈ ਚੰਨੀ, ਕੌਣ ਆ?
ਮੰਮੀ ਸਤਿ ਸ੍ਰੀ ਅਕਾਲ।
ਮੰਮੀ ਆ?
ਮੰਮੀ ਸਤਿ ਸ੍ਰੀ ਅਕਾਲ।
ਬੋਲ ਪਿਆ, ਦੇਖ ਲੈ ਨਾ।
ਮੰਮੀ ਸਤਿ ਸ੍ਰੀ ਅਕਾਲ ਕਹਤਾ ਤੂੰ?
ਬੁਲਾ ਕੇ ਬੁਲਾ।
ਹਾਂ।
ਵਾਹ ਤੇਰੇ ਚੰਨੀ, ਅੱਜ ਤਾਂ ਮਨ ਹੀ ਜਿੱਤ ਲਿਆ ਤੂੰ ਯਾਰ। ਹੈਂ ਚੰਨੀ, ਗੱਲ ਸੁਣ ਮੇਰੀ ਇੱਕ। ਤੂੰ ਮੰਮੀ ਨੂੰ ਕਿਹਾ ਮੰਮੀ ਸਤਿ ਸ੍ਰੀ ਅਕਾਲ ਹੈ, ਹੁਣ ਇੱਕ ਮੇਰੀ ਮੰਮੀ ਦਾ ਨਾਂ ਕੀ ਆ ਉਹ ਵੀ ਦੱਸ ਦੇ ਮੰਮੀ ਨੂੰ।
ਕੀ ਸੁਖਵਿੰਦਰ ਕੌਰ ਮਾਨ।
ਸੁਖਵਿੰਦਰ ਕੌਰ ਆ ਮੰਮੀ ਦਾ ਨਾਂ?
ਸੁੱਖੀ ਸੁਖਵਿੰਦਰ ਕੌਰ ਮਾਨ।
ਅੱਛਾ, ਸੁਖਵਿੰਦਰ ਕੌਰ ਮਾਨ ਆ ਤੇਰੀ ਮੰਮੀ ਹੈ?
ਮਾਹਲ ਮਾਨ।
ਮਾਂ ਮਾਲ, ਠੀਕ ਹੈ, ਠੀਕ।
ਹੂੰ ਹੂੰ
ਮਾਂ, ਕਿੰਨੇ ਸਾਲਾਂ ਬਾਅਦ ਬੋਲਦਾ ਸੁਣਿਆ ਤੂੰ?
13 ਸਾਲ ਹੋ ਗਏ।
13 ਸਾਲਾਂ ਬਾਅਦ ਬੋਲਿਆ ਹੈ ਮਾਂ। ਬੇਬੇ ਨੂੰ ਮੂੰਹ ਖੋਲ ਕੇ ਦਿਖਾ, ਦੇਖ ਬੇਬੇ ਮੂੰਹ ਖੋਲ, ਦੇਖ ਲੈ ਮੂੰਹ ਦੇਖ ਲੈ,
ਹੂੰ।
ਰੋਣਾ ਨਹੀਂ ਕਿ ਮਾਂ। 13 ਸਾਲਾਂ ਬਾਅਦ ਮਾਂ ਨੇ ਆਪਦਾ ਪੁੱਤ ਬੋਲਦਾ ਸੁਣਿਆ, ਭੈਣ ਨੇ ਆਪਦਾ ਭਰਾ ਬੋਲਦਾ ਸੁਣਿਆ। ਇਹ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ, ਇਹ ਦਵਾਈਆਂ ਕੋਈ ਨਹੀਂ, ਦੁਆਵਾਂ ਕੰਮ ਕਰਦੀਆਂ। ਇਹ ਉਸ ਅਕਾਲ ਪੁਰਖ waheguru ਦੀ ਕਿਰਪਾ ਕੰਮ ਕਰਦੀ ਆ। ਜਿਸ ਦਿਨ ਇਹ ਮਾਂ ਲੈ ਕੇ ਆਈ ਸੀ ਆਪਣੇ ਪੁੱਤ ਨੂੰ, ਰੋਂਦੀ ਨਹੀਂ ਸੀ ਝੱਲੀ ਜਾਂਦੀ।
ਡਰਦੀ ਸੀ, ਨੇੜੇ ਨਹੀਂ ਸੀ ਖੜਦੀ। 13 ਸਾਲ ਹੋ ਗਏ ਸੀ, ਕਦੇ ਪੁੱਤ ਨੇ ਮੂੰਹ ਨਾਲ ਮਾਂ ਹੀ ਨਹੀਂ ਸੀ ਕਿਹਾ, ਤੇ ਹੁਣ ਕਹਿੰਦੇ ਮਾਂ ਹੈ।
ਮਾਂ।
ਮਾਂ, ਇਹ ਆ ਮਾਂ। ਬਸ ਇਸੇ ਤਰ੍ਹਾਂ ਤੁਹਾਡੀਆਂ ਦੁਆਵਾਂ ਨਾਲ, ਤੁਹਾਡੀਆਂ ਅਰਦਾਸਾਂ ਨਾਲ, ਅਸੀਸਾਂ ਨਾਲ ਸਾਡੀ ਕਲਯੁਗੀਆਂ ਦੀ ਸੱਚੇ ਪਾਤਸ਼ਾਹ ਨੇ ਜਿਹੜੀ ਡਿਊਟੀ ਲਾਈ ਆ, ਅਸੀਂ ਕਰੀ ਜਾਂਦੇ ਨਹੀਂ। ਸਾਡੀ ਕੀ ਔਕਾਤ ਆ ਵੀ ਅਸੀਂ ਚਰਨਜੀਤ ਸਿੰਘ ਚੰਨੀ ਨੂੰ ਬੋਲਣ ਲਾ ਦਈਏ, ਜਾਂ ਸਾਡੀ ਕੀ ਹੈਸੀਅਤ ਆ? ਇਹ ਤਾਂ ਕਰਨ ਵਾਲਾ ਤਾਂ ਉੱਪਰ ਵਾਲਾ ਹੀ ਬੈਠਾ, ਮਹਾਰਾਜ ਸੱਚੇ ਪਾਤਸ਼ਾਹ। ਕਿਉਂ ਵੀਰੇ, ਜੈਕਾਰਾ ਇੱਕ ਹੋਰ ਛੱਡ ਦੇ ਫਿਰ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਦੀ ਥੋੜੇ ਦਿਨ ਪਹਿਲਾਂ ਪਾਈ ਗਈ ਸੀ ਨਾ।
waheguru ਜੀ ਕਾ ਖਾਲਸਾ, waheguru ਜੀ। ਹਾਂਜੀ ਹਾਂਜੀ, ਠੀਕ ਹੈ ਫਿਰ ਚੰਨੀ, ਹੁਣ ਜਾ ਬੀਬੀ ਦੇ ਨਾਲ ਘਰੇ, ਠੀਕ ਹੈ?
ਦੇਖੀ।
ਮੰਮੀ ਦੇ ਨਾਲ ਬਰਫੀ ਖਵਾ ਦੀ ਮੰਮੀ ਨੂੰ, ਰਾਹ ਚੋਂ ਲੈ ਦੀ। ਅਗਲੀ ਵਾਰੀ ਜਦੋਂ ਆਏਗਾ ਮਹੀਨੇ ਬਾਅਦ ਦਵਾਈ ਲੈਣ, ਬਰਫੀ ਲੈ ਕੇ ਆਈ ਸਾਡੇ ਵਾਸਤੇ ਵੀ। ਕਿਹੜੀ ਲੈ ਕੇ ਆਉਣੀ ਪਤਾ?
ਸਾਦੀ ਬਰਫੀ।
ਹਾਂ, ਉਹ ਜਿਹੜੀ ਉੱਥੋਂ ਨਹੀਂ ਮਿਲਦੀ ਕੀ ਗੁਰਾਇਆਂ ਤੋਂ?
ਗਾਇ ਹੋਟਲ।
ਹਾਂ, ਉਹ ਬਰਫੀ ਲੈ ਆਈ।
ਮਸ਼ਹੂਰ ਆ ਗਰਾਇਆ ਤੁਹਾਡੇ ਵਾਲੀ ਮਸ਼ਹੂਰ ਆ।
ਤੇਰਾ ਪਿੰਡ ਕਿਹੜਾ?
ਰਣਜੀਤਪੁਰ ਅਕਬਰਪੁਰ।
ਅਕਬਰਪੁਰ?
ਰਣਜੀਤਪੁਰ ਅਕਬਰਪੁਰ।
ਰਣਜੀਤਪੁਰ ਅਕਬਰਪੁਰ। ਜ਼ਿਲ੍ਹਾ ਕਿਹੜਾ?
ਰੋਪੜ।
ਹੈ?
ਰੋਪੜ।
ਕਿਹੜਾ? ਰੋਪੜ ਜ਼ਿਲ੍ਹਾ ਪੈਂਦਾ ਤੈਨੂੰ?
ਰੋਪੜ। ਹੂੰ।
ਉਹ ਬਾ ਤੇਰੇ ਫਿਰ ਮਿਲਦੇ ਰਹਾਂਗੇ ਬਚਨ।
ਹੂੰ।
ਠੀਕ ਆ ਬਾਈ, ਜਾ। ਕਹਿ, ਬੋਲ ਕੇ ਕਹਿ ਜਗਰੂਪ ਸਿੰਘ ਚੱਲੀਏ।
ਚਲੋ ਚਲੀਏ, ਚਲੋ ਜੀ।
ਉਹਨੂੰ ਕਹਿ ਭੈਣੇ ਚੱਲੀਏ।
ਐਣੇ ਚਲੀਏ।
ਚਲੋ ਠੀਕ।
ਚਲੋ।
ਚੰਗਾ ਭੈਣੇ, ਤੇਰੀ ਮਹਾਰਾਜ ਨੇ ਸੁਣੀ ਆ ਸੱਚੇ ਪਾਤਸ਼ਾਹ ਨੇ, ਹੈਂ?
ਹਾਂ।
ਐਤਕੀਂ ਰੱਖੜੀ ਤੇ ਗੱਲਾਂ ਕਰ ਲਈਆਂ ਇਹਦੇ ਨਾਲ। ਚੰਗਾ ਮਾਂ, ਤੇਰਾ ਪੁੱਤ ਬੋਲਣ ਲੱਗ ਗਿਆ, ਬਾਬੇ ਨਾਨਕ ਨੇ ਕਿਰਪਾ ਕਰਤੀ ਆ। ਮਹਾਰਾਜ ਕਿਰਪਾ ਕਰੇ। ਦਵਾਈ ਨਹੀਂ ਇਹਦੀ ਬੰਦ ਕਰਨੀ। ਅੱਛਾ, ਦਵਾਈ ਬਹਾਨਾ ਹੀ ਆ, ਦੁਆਵਾਂ ਹੀ ਆ ਸੰਗਤ ਦੀਆਂ, ਹਨਾ? ਕੋਈ ਗੱਲ ਨੀ, ਠੀਕ ਆ।